ਦੋਸਤੋ, ਕਵਿਤਾ ਹਾਜ਼ਰ ਹੈ। ਸਾਕਾ ਪੰਜਾ ਸਾਹਿਬ 30 ਅਕਤੂਬਰ 1922 ਨੂੰ ਹੋਇਆ ਸੀ। ਕਹਿੰਦੇ, ਅੱਜ ਮੈਂ ਸਭ ਦੇ ਸਾਹਮਣੇ ਇੱਕ ਕਵਿਤਾ ਧਰਨੀ, ਉਹ ਬੀਤ ਗਏ ਦੀ ਯਾਦ ਪੁਰਾਣੀ ਤਾਜ਼ੀ ਕਰਨੀ। ਸਿੰਘਾਂ ਗੁਰੂ ਕੇ ਬਾਗ ਦਾ ਜਦ ਮੋਰਚਾ ਲਾਇਆ, ਸਮੇਂ ਦੀ ਸਰਕਾਰ ਨੂੰ ਉਹ ਮੂਲ ਨਾ ਪਾਇਆ। ਫੜ ਅਕਾਲੀ ਜਥੇ ਦੇ ਉਹਨਾਂ ਅੰਦਰ ਕੀਤੇ, ਉਹ ਕੈਦੀ ਬਣ ਗਏ ਸੀ ਚੁੱਪ ਚਪੀਤੇ। ਉਹਨਾਂ ਤੇ ਸਰਕਾਰ ਨੇ ਫਿਰ ਕੇਸ ਚਲਾਇਆ, 2.5 ਸਾਲ ਦੀ ਕੈਦ ਦਾ ਸੀ ਹੁਕਮ ਸੁਣਾਇਆ। ਅਟਕ ਜੇਲ੍ਹ ਲੈ ਜਾਣ ਦੀ ਝੱਟ ਕਰੀ ਤਿਆਰੀ, ਰੇਲ ਸਪੈਸ਼ਲ ਸੱਦ ਲਈ ਤੇ ਪੁਲਿਸ ਵੀ ਭਾਰੀ। ਗੱਡੀ ਅੰਦਰ ਤੁੰਨ ਲਏ ਉਹ ਭੁੱਖ ਤਿਹਾਏ, ਉਹ ਗੱਡੀ ਅੰਦਰ ਤੁੰਨ ਲਏ ਉਹ ਭੁੱਖੇ ਤਿਹਾਏ, ਹੱਥ ਕੜੀਆਂ ਠੋਕੀਆਂ ਤੇ ਸੰਗਲ ਲਾਏ। ਅੰਮ੍ਰਿਤਸਰ ਤੋਂ ਚੱਲ ਪਏ ਉਹ ਗੁਰੂ ਪਿਆਰੇ, ਬੋਲੇ ਸੋ ਨਿਹਾਲ ਦੇ ਲਾ ਉੱਚੀ ਨਾਅਰੇ। ਬੇਰਹਿਮ ਸਰਕਾਰ ਨੇ ਸੀ ਹੁਕਮ ਸੁਣਾਏ, ਹਸਨ ਅਬਦਾਲ ਸਟੇਸ਼ਨ ਤੇ ਨਾ ਰੋਕੀ ਜਾਏ। ਪੰਜਾ ਸਾਹਿਬ ਕੋਲ ਦੀ ਸੀ ਇਸ ਨੇ ਜਾਣਾ, ਸੰਗਤ ਕਹਿੰਦੀ ਭੁੱਖਿਆਂ ਨੂੰ ਲੰਗਰ ਛਕਾਣਾ। 30 ਅਕਤੂਬਰ 1922 ਦਾ ਖੂਨੀ ਦਿਨ ਆਇਆ, ਹਸਨ ਅਬਦਾਲ ਸਟੇਸ਼ਨ ਤੇ ਆ ਲੰਗਰ ਲਾਇਆ। ਉੱਥੇ ਆ ਕੇ ਜੁੜ ਗਈ ਸੀ ਸੰਗਤ ਭਾਰੀ, ਉਹਨਾਂ ਸਟੇਸ਼ਨ ਮਾਸਟਰ ਨੂੰ ਜਾ ਅਰਜ਼ ਗੁਜ਼ਾਰੀ। ਉਹ ਜੀਣ ਜੋਗਿਆ ਰੋਕ ਦੇ ਦੋ ਪਲ ਲਈ ਗੱਡੀ, ਉਹ ਤੇਰੇ ਵਾਸਤੇ ਸੋਹਣਿਆ ਇਹ ਗੱਲ ਨਹੀਂ ਵੱਡੀ। ਕਹਿੰਦਾ ਰੇਲ ਕਿਸੇ ਤੋਂ ਨਾ ਰੋਕੀ ਜਾਏ, ਉਹ ਭਾਵੇਂ ਇੱਥੇ ਰੱਬ ਵੀ ਅੱਜ ਚੱਲ ਕੇ ਆਏ। ਹੁਕਮ ਇਹ ਅੰਗਰੇਜ਼ ਦਾ ਇਹਨੂੰ ਕਿਹੜਾ ਮੋੜੇ, ਉਹ ਕੋਈ ਨਾ ਮਾਂ ਨੇ ਜੰਮਿਆ ਜੋ ਇਸ ਨੂੰ ਹੋੜੇ। ਦੂਰੋਂ ਗੱਡੀ ਦੇਖ ਲਈ ਸੀ ਲੋਕਾਂ ਨੇ ਆਉਂਦੀ, ਉਹ ਧੂੰਆਂ ਚੀਕਾਂ ਛੱਡਦੀ ਬਹੁਤ ਸ਼ੋਰ ਮਚਾਉਂਦੀ। ਸਿੰਘ ਸਿੰਘਣੀਆਂ ਦੇਖ ਕੇ ਸੀ ਰੋਹ ਵਿੱਚ ਆਏ, ਰੇਲ ਦੀ ਲੀਹ ਤੇ ਉਹਨਾਂ ਨੇ ਝੱਟ ਆਸਣ ਲਾਏ। ਲੀਹ ਉੱਤੇ ਪੈ ਗਏ ਉਹ ਲਾ ਸਰ੍ਹਾਣੇ, ਮਾਵਾਂ ਆਪਣੇ ਨਾਲ ਸੀ ਪਾ ਲਏ ਨਿਆਣੇ। ਤੱਕਿਆ ਭਾਈ ਕਰਮ ਸਿੰਘ ਜਦ ਇਹ ਨਜ਼ਾਰਾ, ਪ੍ਰਤਾਪ ਸਿੰਘ ਨੂੰ ਸੱਦਿਆ ਉਸ ਕਰ ਇਸ਼ਾਰਾ। ਚੱਲ ਭੱਜ ਕੇ ਆਪਾਂ ਮੂਹਰੇ ਪੈ ਜਾਈਏ, ਉਹ ਚੱਲ ਭੱਜ ਕੇ ਆਪਾਂ ਮੂਹਰੇ ਪੈ ਜਾਈਏ, ਬੱਚੇ ਬੁੜ੍ਹੀਆਂ ਕੁੜੀਆਂ ਦੀ ਜਾਨ ਬਚਾਈਏ। ਸਭ ਤੋਂ ਅੱਗੇ ਜਾ ਪਏ ਛੱਡ ਲੰਗਰ ਪਾਣੀ, ਕਹਿੰਦੇ ਰੇਲ ਫਰੰਗੀਆ ਅਸੀਂ ਰੋਕ ਵਿਖਾਣੀ। ਉਹ ਗੱਡੀ ਚੀਕਾਂ ਮਾਰੀਆਂ ਤੇ ਬਹੁਤ ਕੁਰਲਾਈ, ਪਰ ਕਿਸੇ ਨੇ ਭੱਜ ਕੇ ਨਾ ਜਾਨ ਬਚਾਈ। ਕਰਮ ਸਿੰਘ ਪ੍ਰਤਾਪ ਸਿੰਘ ਤੇ ਚੜ੍ਹ ਗਈ ਆ ਕੇ, ਉਹ ਕਰਮ ਸਿੰਘ ਪ੍ਰਤਾਪ ਸਿੰਘ ਤੇ ਚੜ੍ਹ ਗਈ ਆ ਕੇ, ਉਹ ਸੀਸ ਦੋਹਾਂ ਦੇ ਰੱਖ ਤੇ ਧੜ ਨਾਲੋਂ ਲਾਹ ਕੇ। ਮਾਰ ਉਹਨਾਂ ਨੂੰ ਖੜ੍ਹ ਗਈ ਏ ਖੂਨੀ ਗੱਡੀ, ਉਹ ਲੰਬੀ ਨੱਕ ਅੰਗਰੇਜ਼ ਦੀ ਸਿੰਘਾਂ ਨੇ ਵੱਢੀ।
ਲੀਹ ਤੋਂ ਉੱਠ ਕੇ ਲੋਕਾਂ ਜਾ ਗੱਡੀ ਘੇਰੀ, ਉਹ ਭੋਜਨ ਦਿੱਤਾ ਭੁੱਖਿਆਂ ਫਿਰ ਕਰੀ ਨਾ ਦੇਰੀ। ਰੇਲ ਰੋਕ ਕੇ ਬਾਬੂਆਂ ਫਿਰ ਪਿੱਛੇ ਮੋੜੀ, ਪਈ ਨਾਲ ਆਰਾਮ ਦੇ ਸਿੰਘਾਂ ਦੀ ਜੋੜੀ। ਉਹ ਛਾਤੀ ਉੱਤੇ ਹੱਥ ਸੀ, ਹੱਥਾਂ ਵਿੱਚ ਮਾਲਾ, ਦੰਗ ਦੇਖ ਕੇ ਰਹਿ ਗਿਆ ਹਰ ਦੇਖਣ ਵਾਲਾ। ਸਿਰਾਂ ਤੇ ਪੱਗਾਂ ਬੰਨ੍ਹੀਆਂ, ਕੇਸਾਂ ਵਿੱਚ ਕੰਘੇ, ਆਪਣੇ ਖੂਨ 'ਚ ਆਪਣੇ ਉਹਨਾਂ ਮੁਖੜੇ ਰੰਗੇ। ਉਹ ਚਿਹਰਿਆਂ ਉੱਤੇ ਇਸ ਤਰ੍ਹਾਂ ਸੀ ਭਖਦੀ ਲਾਲੀ, ਜਿਵੇਂ ਮਤਾਬੀ ਕਿਸੇ ਨੇ ਹਨੇਰੇ ਵਿੱਚ ਬਾਲੀ। ਦੇਖ ਕੇ ਲੋਕੀ ਰਹਿ ਗਏ ਸੀ ਹੱਕੇ ਬੱਕੇ, ਲਾਸ਼ਾਂ ਤੇ ਸੀਸ ਜਦੋਂ ਸੀ ਰੇਲ 'ਚ ਰੱਖੇ। ਆਖਰ ਗੱਡੀ ਤੁਰ ਪਈ ਰੋਂਦੀ ਕੁਰਲਾਂਦੀ, ਸਮੇਂ ਦੀ ਸਰਕਾਰ ਦੇ ਪਈ ਕੀਰਨੇ ਪਾਂਦੀ। ਚੰਦ ਚੇਤੇ ਰਹਿਣਗੇ ਸਿਰਾਂ ਦੇ ਦਾਨੀ, ਚੰਦ ਚੇਤੇ ਰਹਿਣਗੇ ਇਹ ਸਿਰਾਂ ਦੇ ਦਾਨੀ। ਨਹੀਂ ਭੁੱਲਣੀ ਯੋਧਿਓ ਸੋਡੀ ਕੁਰਬਾਨੀ, ਨਹੀਂ ਭੁੱਲਣੀ ਯੋਧਿਓ ਸੋਡੀ ਕੁਰਬਾਨੀ। ਜੇ ਕਵਿਤਾ ਚੰਗੀ ਲੱਗੀ ਜੀ, ਇਸ ਨੂੰ ਲਾਈਕ ਕਰਿਓ ਤੇ ਸ਼ੇਅਰ ਕਰਿਓ, ਘਰ ਘਰ ਪਹੁੰਚਾਇਓ। ਧੰਨਵਾਦ।